ਮੱਛੀ ਪੰਗ ਫਾਰਮ ਬਰੀਡ ਦਾ ਸਾਂਝ ਨਾਬਾ ਜਿਹੜਾ ਕਿ ਤਕਰੀਬਨ 1971 ਦੇ ਵਿੱਚ ਇੱਕ ਸਦੀ ਅੱਧੀ ਸਦੀ ਪਹਿਲਾਂ ਇੱਥੇ ਡਿਵੈਲਪ ਹੋਇਆ ਸੀਗਾ ਇਹਦਾ ਅੱਜ ਦੌਰਾ ਕੀਤਾ ਉਹਦਾ ਕਾਰਨ ਇਹ ਹੈ ਕਿ ਭਗਵੰਤਮਾਨ ਸਰਕਾਰ ਵੱਲੋਂ ਗ੍ਰਾਂਟ ਜਾਰੀ ਕੀਤੀ ਗਈ ਹੈ ਦੀ ਚਾਰਦਵਾਰੀ ਵਾਸਤੇ ਤੇ ਪੌਂਡ ਨਵੇਂ ਪਾਉਣ ਵਾਸਤੇ ਤੇ ਮੱਛੀ ਪਾਲਣ ਬੜਾ ਲਾਹੇਵੰਦ ਧੰਦਾ ਜੀ ਕਿਸਾਨਾਂ ਨੂੰ ਬੇਨਤੀ ਕਰਦੇ ਆ ਕਿ ਇਹ ਧੰਦੇ ਨੂੰ ਅਪਣਾਓ ਔਰ ਬਹੁਤ ਬੈਨੀਫਿਟ ਹੈ ਇਸ ਧੰਦੇ ਦਾ ਔਰ ਬਹੁਤ ਅੱਛੀ ਤੁਸੀ ਕਮਾਈ ਕਰ ਸਕਦੇ ਹੋ ਇਹਦੇ ਵਿੱਚ ਤਕਰੀਬਨ 6 ਕਿਸਮ ਦੀਆਂ ਮੱਛੀਆਂ ਜਿਹੜੀਆਂ ਨੇ ਉਹਦੇ ਬੱਚੇ ਜਿਹੜੇ ਆ ਜਿਹੜੇ ਅੰਡੇ ਤੋਂ ਤਿਆਰ ਕਰਕੇ ਅੰਡੇ ਤੋਂ ਤਿਆਰ ਕਰਨ ਦਾ ਭਾਵ ਹੈ ਕਿ ਹੀਰਾ ਲਾਲ ਨਾਂ ਦਾ ਇੱਕ ਵਿਅਕਤੀ ਸੀਗਾ 1957 ਦੇ ਵਿੱਚ ਜਿਨ੍ਹਾਂ ਨੇ ਖੋਜ ਕੀਤੀ ਉਸ ਤੋਂ ਪਹਿਲਾਂ ਮੱਛੀ ਜਿਹੜੀ ਹੈ ਇਹ ਪੱਛਮੀ ਬੰਗਾਲ ਜਾਂ ਬੰਬਈ ਸਾਈਡ ਹੀ ਪਾਈ ਜਾਂਦੀ ਸੀ ਹੋਰ ਕਿਤੇ ਮੱਛੀ ਜਿਹੜੀ ਨਹੀਂ ਹੁੰਦੀ ਸੀ ਜਿਹੜੀ ਖਾਣ ਦੇ ਯੋਗ ਹੋਵੇ ਤੇ ਇਹਦੀ ਫਿਰ ਕਾਢ ਕੀਤੀ ਅੰਡੇ ਤੋਂ ਇਹ ਤਿਆਰ ਕਰਕੇ ਤੇ ਇਹ ਬਰੀਡ ਜਿਹੜੀ ਤਿਆਰ ਕੀਤੀ ਜਾਂਦੀ ਹੈ ਦੇ ਵਿੱਚ ਦੇ ਜੀ ਇਹ ਤਕਰੀਬਨ ਤਕਰੀਬਨ ਆ ਸਮਝ ਲਓ ਕਿ ਫਰਵਰੀ ਤੋਂ ਲੈ ਕੇ ਅਗਸਤ ਤੱਕ ਚੱਲਦਾ ਹੈ ਜੀ ਔਰ ਅਗਸਤ ਤੋਂ ਲੈ ਕੇ ਮਾਰਚ ਤੱਕ ਬੰਦ ਰਹਿੰਦਾ ਜੀ 6 ਮਹੀਨੇ ਚੱਲਦਾ 6 ਮਹੀਨੇ ਬੰਦ ਰਹਿੰਦਾ ਕੋਈ ਗਰਮੀ ਦੇ ਵਿੱਚ ਇਹ ਬਰੀਡ ਪੈਦਾ ਨਹੀਂ ਹੋ ਸਕਦੀ ਤੇ ਇੱਥੋਂ ਸਰਦੀ ਦੇ ਵਿੱਚ ਪੈਦਾ ਨਹੀਂ ਹੋ ਸਕਦੀ ਗਰਮੀ 'ਚ ਪੈਦਾ ਹੁੰਦੀ ਹੈ ਤੇ ਇਹਦੀ ਜਿਹੜੀ ਪਹੁੰਚ ਹੈ ਜੀ ਯਾਨੀ ਕਿ ਲੈਣ ਵਾਸਤੇ ਜਿਹੜੇ ਆਉਂਦੇ ਆ ਉਹ ਪਟਿਆਲਾ ਜ਼ਿਲ੍ਹਾ ਤਾਂ ਹੈ ਹੀ ਹੈ ਸੰਗਰੂਰ ਮਲੇਰਕੋੜਾ ਅਦਰ ਚੰਡੀਗੜ੍ਹ ਸਾਰੇ ਲੋਕ ਦੂਰੰਦਰੋਂ ਵੀ ਇੱਥੇ ਉਹ ਬਰੀਡ ਲੈ ਕੇ ਜਾਂਦੇ ਆ 25 ਲੱਖ ਤੋਂ ਲੈ ਕੇ ਉਹਦੇ ਆਸ-ਪਾਸ ਪ੍ਰੋਡਕਸ਼ਨ ਜਿਹੜੀ ਹੁੰਦੀ ਹੈ ਕਿਉਂਕਿ ਇੱਥੇ ਮਰਦੀਆਂ ਬਹੁਤ ਨੇ ਜੀ ਯਾਨੀ ਕਿ 100 ਦੇ ਵਿੱਚੋਂ ਇਹ ਤਾਂ ਪਰਸੈਂਟੇਜ ਲਾਈਆ 30% ਮਰ ਜਾਂਦੇ ਨੇ 20% ਬਚਦੀਆਂ ਨੇ ਉਹ ਸਪੌਨ ਹੁੰਦਾ ਜੀ ਤੇ ਉਹ ਫਿਰ ਜਿਹੜੀਆਂ ਬਰੀਡ ਜਿਹੜੀਆਂ ਨੇ ਅੱਗੇ-ਅੱਗੇ ਵੇਚੀਆਂ ਜਾਂਦੀਆਂ ਨੇ ਔਰ ਇਹ ਧੰਦੇ ਦੇ ਵਿੱਚ ਸਰਕਾਰ ਦੀ ਇਹ ਜਿਹੜੀ ਆ ਪਹਿਲ ਆ ਕਿ ਇਸ ਧੰਦੇ ਨੂੰ ਮਨਾਫੇ ਦਾ ਧੰਦਾ ਤਾਂ ਹੈ ਹੀ ਹੈ ਇਹਨੂੰ ਵਿਕ ਮੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਪਾਣੀ ਦਾ ਧੰਨਵਾਦ ਕਰਦੇ ਆ ਕਿ ਸਪੈਸ਼ਲ ਗ੍ਰਾਂਟ ਭੇਜ ਕੇ 50 ਲੱਖ ਦੇ ਆਸਪਾਸ ਦੀ ਗ੍ਰਾਂਟ ਇੱਥੇ ਆਈ ਹੈ ਉਹਦੇ ਨਾਲ ਚਾਰ ਦੀਵਾਰੀਆਂ ਨਵੇਂ ਪੌਂਡ ਬਣ ਰਹੇ ਨੇ ਇਹ ਮਜ਼ਮਾ ਨੂੰ ਅੱਛੇ ਤਰੀਕੇ ਨਾਲ ਥੇ ਰਹਿਣ ਸੰ ਦਾ ਸਾਰਾ ਕੁਝ ਪ੍ਰਬੰਧ ਕੀਤਾ ਹੋਇਆ ਤੇ ਬਹੁਤ ਹੀ ਵਧੀਆ ਇਹ ਜਿਹੜਾ ਬਰੀਡ ਹੈ ਜੀ ਬਹੁਤ ਹੀ ਵਧੀਆ ਟੈਕਨੀਕ ਹੈ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਕਣਕ ਤੇ ਝੋਨੇ ਦੇ ਚੱਕਰ ਤੋਂ ਨਿਕਲ ਕੇ ਆਪਾਂ ਮੱਛੀ ਫਾਰਮ ਨੂੰ ਬਣਾਓ ਤੇ ਵੱਧ ਤੋਂ ਵੱਧ ਪੈਸੇ ਕਮਾਓ ਉਹ ਹਜੇ ਤਾਂ ਕੋਈ ਫੈਸਲਾ ਆਇਆ ਨਹੀਂ ਜੀ ਜਮਾਨਤ ਲੱਗੀ ਹੋਈ ਹੈ ਬਾਕੀ ਮਾਨਯੋਗ ਅਦਾਲਤ ਦੇ ਉੱਪਰ ਡਿਪੈਂਡ ਕਰਦਾ ਜੀ ਕਿ ਉਹਨਾਂ ਨੇ ਕਿਵੇਂ ਇਹ ਸਾਰਾ ਕਾਨੂੰਨੀ ਤੌਰ ਤੇ ਪ੍ਰਕਿਰਿਆ ਨੂੰ ਦੇਖਣਾ ਹੈ ਉਮੀਦ ਕਰਦੇ ਆ ਕਿ ਕੇਜੀਵਾਲ ਸਾਹਿਬ ਜਲਦੀ ਬਾਹਰ ਆਉਣਗੇ ਹਾਂ ਜਲੰਧਰ ਜਿਮਨੀ ਚੌਂ ਹੈ ਜੀ ਸਾਡੇ ਜਿਹੜੇ ਪਹਿਲਾਂ ਐਮਐਲਏ ਹੁੰਦੇ ਸੀ ਉਹ ਰਿਜ਼ਾਈਨ ਕਰ ਗਏ ਸੀਗੇ ਪਾਰਟੀ ਛੱਡ ਗਏ ਸੀਗੇ ਤੇ ਹੁਣ ਨਵੀਂ ਜਿਮਨੀ ਚੌਂ ਹੋ ਰਹੀ ਹੈ ਤੇ ਆਵਾ ਦੀ ਪਾਰਟੀ ਤਕੜੇ ਹੋ ਕੇ ਅੱਛੇ ਤਰੀਕੇ ਨਾਲ ਅਸੀਂ ਪੂਰੇ ਪੈਰਾ ਤੇ ਪੂਰਾ ਕੰਸੈਂਟਰੇਟ ਹੋ ਕੇ ਆਪਣੇ ਪੂਰਾ ਘਰ ਘਰ ਜਾਵਾਂਗੇ ਆਪਣੀ ਪਾਰਟੀ ਦੀਆਂ ਨੀਤੀਆਂ ਦੱਸਾਂਗੇ ਔਰ ਪ੍ਰਮਾਤਮਾ ਕਿਰਪਾ ਕਰੇ ਜਲੰਧਰ ਜਮਨੀ ਚੋਣਾਂਾਂ ਦੀ ਪਾਰਟੀ ਜਿਹੜੀ ਵੱਡੇ ਫਰਕ ਨਾ ਦਿੱਤੇਗੀ ਕਹਿੰਦੇ ਅਕਾਲੀ ਦਲ ਤੇ ਭਾਜਪਾ ਇੱਕ ਮੰਚ ਤੇ ਹੋ ਰਹੇ ਜਲੰਧਰ ਜਮਨੀ ਚੋਣਾਂ ਲਈ ਦੇਖੋ ਉਹ ਤਾਂ ਹੁਣ ਪਤਾ ਨਹੀਂ ਜੀ ਇੱਕ ਮੰਚ ਤੇ ਹੋਣ ਦੋ ਮੰਚ ਤੇ ਹੋਣ ਜੀ ਇਹ ਤਾਂ ਉਹਨਾਂ ਦੀ ਪਾਲਿਸੀ ਆ ਉਹਨਾਂ ਦਾ ਹੀ ਹੈਗਾ ਸਿਸਟਮ ਆਮ ਆਦਮੀ ਪਾਰਟੀ ਇਸ ਵਕਤ ਸਰਕਾਰ ਦੇ ਵਿੱਚ ਆ ਔਰ ਆਮ ਆਦਮੀ ਪਾਰਟੀ ਦੇ ਹੀ ਪਹਿਲਾ ਐਮਐਲਏ ਸੀਗੇ ਸੋ ਸਾਡੀ ਕੋਸ਼ਿਸ਼ ਆ ਕਿ ਸਾਡੀ ਜਿਹੜੀ ਸੀਟ ਉਹ ਖਾਲੀ ਹੋਈ ਆ ਆਮ ਆਦਮੀ ਪਾਰਟੀ ਦੁਆਰਾ ਜਿੱਤੇ ਇੱਥੇ ਸਾਰਾ ਸਰਕਾਰੀ ਮੱਛੀ ਫਾਰਮ ਵੀਡਸਾਂ ਤੋਂ ਸਾਡਾ ਹਰ ਸਾਲ 1 ਕਰੋੜ 25 ਲੱਖ ਦਾ ਟਾਰਗੇਟ ਹੁੰ ਵਦਿਆ ਨਸਲ ਦੀਆਂ ਬਰੀਡ ਤੋਂ ਆਪਾਂ ਬੱਚੇ ਸਮਾਨ ਲੈ ਕੇ ਉਹ ਸਪਲਾਈ ਕਰਦੇ ਆ ਕਿਸਾਨਾਂ ਨੂੰ ਜੋ ਕਿ 5000 ਰੁਪਏ ਹਜ਼ਾਰ ਹੈ ਸਬਸਿਡੀ ਰੇਟ ਤੇ ਦਿੱਤਾ ਜਾਂਦਾ ਤੇ ਬਾਕੀ ਸਾਡੇ ਇੱਥੇ ਕਾਫੀ ਫਾਰਮ ਦੀ ਮੁਰਮਮਤ ਹੋ ਰਹੀ ਹੈ ਐਮਐਲਏ ਸਾਹਿਬ ਨੇ ਵਿਜ਼ਿਟ ਕੀਤਾ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਸਾਰਾ ਬਹੁਤ ਆਪਣਾ ਇੰਟਰਸਟ ਲੈ ਕੇ ਇੱਥੇ ਕੰਮ ਕਰਾਇਆ ਇਹ ਚੋਨੇ ਤੇ ਕਿਨਕ ਤੋਂ ਕਿਸਾਨਾਂ ਨੂੰ ਇੱਧਰ ਵੀ ਆਣਾ ਚਾਹੀਦਾ ਕਿਉਂਕਿ ਜਿਹੜੀ ਫਿਸ਼ਰੀ ਹੈਗਾ ਇਹਦੇ 'ਚ ਤੁਸੀਂ ਜਿਵੇਂ 2.5 ਏਕੜ 'ਚ ਕੰਮ ਕਰਦੇ ਹੋ ਉਹਦੀ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈਗੀ ਹੈ ਉਹ 6 ਟਨ ਹੁੰਦੀ ਹੈ ਕਣਕੀ ਪੈਟਸੋ ਕਿਲੋ ਮੱਛੀ ਪੈਦਾ ਹੁੰਦੀ ਹੈ ਤੇ ਜੇ 100 ਰੁਪਏ ਦੇ ਹਿਸਾਬ ਨਾਲ ਵੀ ਲਾਓ ਤੁਸੀਂ ਤਾਂ 6 6.5 ਲੱਖ ਦੀ ਹੋਗੀ ਤੇ ਖਰਚੇ ਕੱਢ ਕੇ ਵੀ ਤੁਹਾਨੂੰ 2 ਲੱਖ ਦੇ ਖਰਚੇ ਫੀਡ ਦੇ ਖਰਚੇ ਬਿਜਲੀ ਦੇ ਖਰਚੇ ਚੌਕੀਦਾਰ ਦੇ ਖਰਚੇ ਆਪਣੀ ਵੀ ਬੰਦੇ ਦੀ ਦਿਹਾੜੀ ਵੀ ਗਿਣ ਲਓ ਤਾਂ ਵੀ ਤੁਹਾਨੂੰ ਮਿਲਦਾ ਸਵਾ ਡੇਢ ਲੱਖ ਰੁਪਈਆ ਕਿਲਾ ਸਵਾ ਲੱਖ ਬਚਦਾ ਤੇ ਇਹ ਕਿਸਾਨਾਂ ਲਈ ਲਾਹੇਵੰਦ ਹੰਦਾ ਇਹ ਜਿਹੜੇ ਕਿਸਾਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਜਿਹਦੇ ਕੋਲ 5 ਕਿੱਲੇ ਜ਼ਮੀਨ ਹੈ 1 ਕਿੱਲੇ ਨਾਲੇ ਕਰਕੇ ਦੇਖਣਾ ਚਾਹੀਦਾ ਇਸ ਤੇ ਤੁਹਾਨੂੰ ਐਸਪੀ ਕਨੈਕਸ਼ਨ ਇਸ ਤੇ ਤੁਹਾਨੂੰ ਬਿਜਲੀ 12 ਦਾ ਕਨੈਕਸ਼ਨ ਕਰਵਾਉਟੀ ਵੇਸ ਤੇ ਮੈਂ